ਸਰਕਾਰ ਦੇ ਮਿਸ਼ਨ ਰੋਜ਼ਗਾਰ ਦੇ ਤਹਿਤ CM ਮਾਨ ਦੇ ਵੱਲੋਂ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਹੈ। ਦੋ ਸੌ ਤਿਰਾਨਵੇਂ ਨਵ-ਨਿਯੁਕਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ CM bhagwant mann ਦੇ ਵੱਲੋਂ ਦਿੱਤਾ ਗਿਆ। ਦੱਸ ਦਈਏ ਕਿ ਸੀਐਮ ਨੇ ਕਿਹਾ ਕਿ ਸਰਕਾਰ ਦੀ ਨੀਅਤ ਬਿਲਕੁਲ ਸਾਫ਼ ਹੈ, ਸਾਰੀਆਂ ਫਾਈਲਾਂ ਕਲੀਅਰ ਕਰਕੇ ਨੌਕਰੀ ਦੇ ਰਹੇ ਹਾਂ। ਅਸੀਂ ਨਹੀਂ ਚਾਹੁੰਦੇ ਨੌਕਰੀ ਲੈ ਕੇ ਤੁਸੀਂ ਕੋਰਟ ਜਾਵੋ। ਪਹਿਲਾਂ ਵਾਲੇ ਲੀਡਰਾਂ ਨੇ ਕਦੇ ਬੇਰੁਜ਼ਗਾਰੀ ਤੇ ਗਰੀਬੀ ਨਹੀਂ ਦੇਖੀ, ਜੰਮਦਿਆਂ ਨੂੰ ਹੀ ਸੋਨੇ ਦੇ ਚਮਚੇ ਮਿਲ ਗਏ ਸੀ ਤੇ ਪਹਿਲਾਂ ਵਾਲੇ ਆਉਂਦੇ ਹੀ ਡਿਪਟੀ ਸੀਐਮ ਬਣ ਗਏ ਸੀ। ਨੌਕਰੀ ਮਿਲਣ ਦੀ ਖੁਸ਼ੀ ਦੀ ਕੋਈ ਕੀਮਤ ਨਹੀਂ ਹੁੰਦੀ। ਪਹਿਲਾਂ ਵਾਲੇ ਟੈਕਸ ਦਾ ਪੈਸਾ ਖਜ਼ਾਨੇ ਤੱਕ ਪਹੁੰਚਾਉਣ ਨਹੀਂ ਦਿੰਦੇ ਸੀ ਤੇ ਪਹਿਲਾਂ ਟੈਕਸ ਵਾਲੇ ਪੈਸੇ ਦੇ ਵਿੱਚ ਬਹੁਤ ਲੀਕੇਜ ਸੀ, ਸੀਐਮ ਦੇ ਵੱਲੋਂ ਕਿਹਾ ਗਿਆ। ਪੰਜਾਬ ਸਰਕਾਰ ਦੇ ਮਿਸ਼ਨ ਰੋਜ਼ਗਾਰ ਦੇ ਤਹਿਤ ਨਵ ਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀਆਂ ਪੱਤਰ ਦਿੱਤੀਆਂ ਗਈਆਂ ਨੇ।
ਤੁਸੀਂ ਤੁਹਾਡੇ ਮਨ 'ਚ ਇਹ ਇੱਛਾ ਹੋਊਗੀ ਨਾ ਕਿ ਮੈਂ ਇਸ ਕਰਕੇ ਮੈਨੂੰ ਲੋਕਾਂ ਨੇ ਚੁਣਿਆ ਕਿ ਮੇਰੇ ਤੋਂ ਉਮੀਦਾਂ ਨੇ, ਇਸ ਕਰਕੇ ਨਹੀਂ ਚੁਣਿਆ ਕਿ ਮੈਂ ਹੁਣ ਬਣ ਗਿਆ, ਚਲੋ ਪੰਜ ਸਾਲ ਨਜ਼ਾਰੇ ਲਓ, ਹੁਣ ਕੁਝ ਨਹੀਂ ਕਰਨਾ, ਠੀਕ ਹੈ ਨਾ। ਪਹਿਲਾਂ ਵਾਲੇ ਇਦਾਂ ਕਰਦੇ ਰਹੇ। ਮੈਨੂੰ ਹੁਣ ਮੈਂ ਕੰਮ ਤੇ ਹੁੰਨਾ, ਮਤਲਬ ਮੈਂ ਜੇ ਮੈਨੂੰ ਕੋਈ ਪੁੱਛਦਾ ਨਾ ਕਿੱਥੇ ਹੋ, ਮੈਂ ਕੰਮ ਤੇ ਆ ਬਈ, ਮੇਰਾ ਕੰਮ ਹੈ ਇਹ। ਇਹ ਹੱਥ ਬੰਨ੍ਹ ਕੇ ਨਾ ਲੋਕਾਂ ਮੂਹਰੇ ਮੈਂ ਕੰਮ ਲਿਆ, ਮੰਗਿਆ ਮੈਂ ਕਿ ਮੈਨੂੰ ਇਹ ਕੰਮ ਦਿਓ। ਫਿਰ ਜੇ ਮੈਂ ਨਾ ਕਰਾਂ ਫਿਰ ਲੋਕਾਂ ਦਾ ਦਿਲ ਟੁੱਟਦਾ ਜੀ ਵੀ ਯਾਰ ਉਦੋਂ ਤਾਂ ਐਂ ਕਹਿੰਦੇ ਸੀਗੇ। ਸੋ ਜਿੰਨਾ ਸਿਸਟਮ ਪਚੱਤਰ ਸਾਲ ਛਿਹੱਤਰ ਸਾਲ ਪੁਰਾਣਾ ਬਹੁਤ ਉਲਝਿਆ ਤਾਣਾ ਪਿਆ, ਪਰ ਪਰ ਵਿੱਚੋਂ ਵਿੱਚੋਂ ਕੱਢੀ ਜਾਂਦੇ ਆ ਕੁਛ ਨਾ ਕੁਛ ਕਿ ਯਾਰ ਠੀਕ ਹੋ ਜਾਊਗਾ, ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰ ਲਾਂਗੇ, ਥੋੜ੍ਹਾ ਟਾਈਮ ਲੱਗ ਜਾਊਗਾ, ਕਰ ਲਾਂਗੇ ਠੀਕ ਇਹਨੂੰ। ਤੁਹਾਡਾ ਸਹਿਯੋਗ ਚਾਹੀਦਾ। ਅੱਜ ਤੋਂ ਬਾਅਦ ਤੁਸੀਂ ਆਪਣੇ ਆਪਣੇ ਕੁਰਸੀਆਂ ਤੇ ਚਲੇ ਜਾਓਗੇ। ਹੁਣ ਜੇ ਤੁਹਾਨੂੰ ਮੈਂ ਇੱਥੋਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਭੇਜ ਰਿਹਾ, ਤਾਂ ਜਿੱਥੇ ਜਾਓਗੇ ਉੱਥੇ ਕਿਰਪਾ ਕਰਕੇ ਫਿਰ ਕੋਈ ਦੀ ਸਿਫਾਰਿਸ਼ ਜਾਂ ਕੋਈ ਪੈਸਾ ਨਾ ਚੱਲੇ। ਫਿਰ ਜਿਵੇਂ ਇੱਥੋਂ ਗਏ ਹੋ ਉਵੇਂ ਜਿਵੇਂ ਕੰਮ ਉੱਥੇ ਕਰ ਲਓ। ਸੋ ਮੈਨੂੰ ਮੇਰਾ ਮਾਣ ਫਿਰ ਵਧੂਗਾ ਕਿ ਹਾਂ, ਜਿਹੜੇ bhagwant mann ਹੋਰਾਂ ਨੇ ਉਹਨਾਂ ਦੀ ਸਰਕਾਰ ਨੇ ਰੱਖੇ ਨੇ, ਉਹ ਯਾਰ ਫਰਕ ਹੈ ਉਹਨਾਂ ਦਾ ਦੂਜਿਆਂ ਨਾਲੋਂ। ਉਹ ਉਹ ਉਹਨਾਂ ਦਾ ਜਿਹੜਾ ਲੋਕਾਂ ਨਾਲ ਐਟੀਟਿਊਡ ਹੈ, ਲੋਕਾਂ ਨਾਲ ਬਿਹੇਵੀਅਰ ਹੈ, ਉਹ ਹੋਰ ਹੈ, ਕਿਉਂਕਿ ਉਹ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸਿਆਂ ਤੋਂ ਲੱਗੇ ਹੋਏ ਨੇ। ਉਹ ਉਹਨਾਂ ਨੂੰ ਇਹ ਨਹੀਂ ਹੈਗਾ ਕਿ ਪਹਿਲਾਂ ਤਾਂ ਮੈਂ ਆਹ ਪੂਰੇ ਕਰਨੇ ਨੇ ਜਿਹੜੇ ਮੈਂ ਇੰਨੇ ਮੈਂ ਉਹਨੂੰ ਦਿੱਤੇ ਨੇ, ਫਲਾਨੇ ਨੂੰ, ਮੈਂ ਫਲਾਨੇ ਨੂੰ। ਜਿੱਥੇ ਚਾਹ ਉੱਥੇ ਰਾਹ। ਪਰਮਾਤਮਾ ਨੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ ਕਿ ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀਗੇ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ, ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ, ਤਾਂ ਉਹਦੇ ਨਾਲ ਉਮੀਦ ਜਾਗ ਪਈ। ਸੋ ਕਦੇ ਉਮੀਦ ਨਹੀਂ ਛੱਡੀ ਦੀ ਹੁੰਦੀ, ਉਮੀਦ ਤੇ ਦੁਨੀਆ ਕਾਇਮ ਹੈ। ਤੇ ਫਿਊਚਰ ਦੇ ਵਿੱਚ ਵੀ ਤੁਸੀਂ ਬਹੁਤ ਵੱਡੀਆਂ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਹੋਰ ਵੱਡੀਆਂ ਕੁਰਸੀਆਂ ਲਈ ਤਿਆਰ ਰਹੋ, ਕਿਉਂਕਿ ਸਰਕਾਰ ਦੀ ਨੀਅਤ ਸਾਫ਼ ਹੈ, ਨੀਅਤ 'ਚ ਕੋਈ ਖੋਟ ਨਹੀਂ।
ਸਾਡਾ ਕੰਮ ਹੈ ਤੁਹਾਨੂੰ ਕੋਈ ਹਾਈ ਕੋਰਟ ਦੇ ਜਾਂ ਕੋਈ ਇੱਧਰ ਉੱਧਰ ਦੇ ਕੋਈ ਕੇਸ ਪਿਆ ਕਿਸੇ ਦਾ, ਕਿਸੇ ਦਾ ਮਹਿਕਮੇ 'ਚ ਕੇਸ ਫਸਿਆ ਪਿਆ, ਉਹ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ ਅਸੀਂ, ਤਾਂ ਕਿ ਤੁਸੀਂ ਅੱਜ ਨਿਯੁਕਤੀ ਪੱਤਰ ਲੈ ਕੇ ਕੱਲ੍ਹ ਨੂੰ ਆਪਣੇ ਦਫ਼ਤਰ 'ਚ ਜਾਓ, ਨਾ ਕਿ ਵਕੀਲ ਦੇ ਦਫ਼ਤਰ 'ਚ ਕਿ ਯਾਰ ਇੱਕ ਹਾਈ ਕੋਰਟ 'ਚ ਕਿਸੇ ਨੇ ਰਿਟ ਪਾਤੀ, ਚਲੋ ਵੀ ਹੁਣ ਕੇਸ ਲੜੀਏ। ਉਹ ਅਸੀਂ ਆਪ ਸਾਰੇ ਪਹਿਲਾਂ ਕਲੀਅਰ ਕਰਕੇ ਫਿਰ ਤੁਹਾਨੂੰ ਅਸੀਂ ਇੱਥੇ ਬੁਲਾਉਂਦੇ ਹਾਂ। ਇਹ ਤਾਈਓ ਜੇ ਦੋ ਸੌ ਤਰਾਨਵੇਂ ਤਿਆਰ ਹੋ ਜਾਣ, ਦੋ ਸੌ ਤਰਾਨਵੇਂ ਨੂੰ ਬੁਲਾ ਲੈਂਦੇ ਹਾਂ ਅਸੀਂ। ਇਹ ਨਹੀਂ ਹੈਗਾ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਜੀ, ਟਾਈਮ ਹਜੇ ਮਹੀਨਾ ਹਜੇ ਖੜ੍ਹ ਜਾਓ ਜੀ। ਨਾ ਕਿਉਂ ਖੜ੍ਹ ਜੀ? ਨੌਕਰੀ ਤਾਂ ਮਤਲਬ ਜਿਵੇਂ ਹਰ ਰੋਜ਼ ਸੁਪਨੇ ਚ ਆਉਂਦੀ ਹੋਣੀ ਵੀ ਮੈਨੂੰ ਨੌਕਰੀ ਮਿਲ ਗਈ ਜਾਂ ਮੈਨੂੰ ਫੋਨ ਆ ਗਿਆ ਜਾਂ ਮੈਨੂੰ ਲੈਟਰ ਆ ਗਿਆ। ਸੋ ਮੇਰੇ ਕੋਲ ਟਾਈਮ ਨਹੀਂ ਹੈਗਾ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਨੌਜਵਾਨਾਂ ਨੂੰ ਉਹਨਾਂ ਦੀ ਬੇਰੁਜ਼ਗਾਰੀ ਦੇ ਸਮੇਂ 'ਚ ਵਾਧਾ ਕਰੀਏ। ਸੋ ਪਹਿਲਾਂ ਮੈਨੂੰ ਪਤਾ ਹੈ ਕਿ ਧਰਨੇ ਲੱਗਦੇ ਰਹੇ ਬਹੁਤ ਸਾਰੇ ਮਹਿਕਮਿਆਂ ਦੇ, ਓਵਰ ਏਜ ਹੋ ਗਏ ਧਰਨੇ ਲਾਉਂਦੇ ਲਾਉਂਦੇ। ਕਈਆਂ ਦੇ ਅਸੀਂ ਏਜ ਵੀ ਹੁਣ ਰਿਲੈਕਸੇਸ਼ਨ ਦਿੱਤੀ ਹੈ, ਸੈਂਤੀ ਸਾਲ ਤੋਂ ਵਧਾ ਕੇ ਅੱਗੇ ਲੈ ਕੇ ਗਏ ਹਾਂ, ਚਾਲੀ ਬਿਆਲੀ ਕਰੇ ਤਾਂ ਪੰਤਾਲੀ ਵੀ ਕਰਤੀ ਕਈ ਮਹਿਕਮਿਆਂ 'ਚ। ਮਤਲਬ ਵੀ ਵੀ ਇਹਨਾਂ ਦਾ ਕੀ ਕਸੂਰ ਆ? ਹੁਣ ਦਸ ਸਾਲ ਨਾਅਰੇ ਲਾਉਂਦੇ ਰਹੇ, ਉਹ ਨਾਅਰੇ ਲਾਉਂਦੇ ਰਹੇ, ਲੀਡਰ ਸਾਡੇ ਜਿਹੜੇ ਸੀਗੇ ਉਹ ਨਜ਼ਾਰੇ ਲੈਂਦੇ ਰਹੇ, ਉਹ ਅੰਦਰੋਂ ਕੁੰਡੇ ਲਾ ਕੇ ਬਹਿ ਗਏ ਆਪਣੇ ਮਹਿਲਾਂ ਦੇ, ਕਿਉਂਕਿ ਪਬਲਿਕਲੀ ਤਾਂ ਅਵੇਲੇਬਲ ਹੀ ਨਹੀਂ ਸੀਗੇ ਉਹ। ਪਬਲਿਕ ਕੀ ਕਰੇ ਫਿਰ? ਉਹ ਟੈਂਕੀਆਂ ਤੇ ਚੜ੍ਹਦੇ ਸੀ ਜਾਂ ਜਾਂ ਸੜਕਾਂ ਤੇ ਪੈਂਦੇ ਸੀ, ਹੋਰ ਕਿੱਥੇ ਜਾਣ ਫਿਰ ਉਹ? ਸੋ ਇਸ ਕਰਕੇ ਉਹਨਾਂ ਨੇ, ਕਿਉਂਕਿ ਉਹਨਾਂ ਨੇ ਚਿੰਤਾ ਨਹੀਂ ਕੀਤੀ ਨਾ। ਪ੍ਰੋਬਲਮ ਇਹ ਹੈ ਉਹਨਾਂ ਨੂੰ ਦਰਦ ਨਹੀਂ ਪਤਾ ਨਾ, ਉਹਨਾਂ ਕਦੇ ਬੇਰੁਜ਼ਗਾਰੀ ਦੇਖੀ ਨਹੀਂ ਨਾ ਕਦੇ, ਨਾ ਗਰੀਬੀ ਦੇਖੀ ਹੈ ਕਦੇ। ਜੇ ਉਹ ਦੇਖੀ ਹੋਵੇ ਤਾਂ ਹੀ ਪਤਾ ਹੋਊਗਾ ਨਾ। ਪਿੰਡੇ ਤੇ ਹੰਡਾਇਆ ਨਹੀਂ ਨਾ ਇੰਨਾ ਕੁਛ। ਜੰਮਦਿਆਂ ਨੂੰ ਸੋਨੇ ਦੇ ਚਮਚੇ ਮਿਲ ਗਏ, ਜੰਮਦਿਆਂ ਨੂੰ ਹੀ ਹੂਟਰਾਂ ਵਾਲੀਆਂ ਘੁੱਗੂਆਂ ਵਾਲੀਆਂ ਗੱਡੀਆਂ ਮਿਲ ਗਈਆਂ, ਜੰਮਦਿਆਂ ਨੂੰ ਪਹਾੜਾਂ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਅਮਰੀਕੇ ਕੈਨੇਡਾ ਵਾਲੇ ਸਕੂਲ ਮਿਲ ਗਏ, ਉਹ ਤੋਂ ਬਾਅਦ ਆਉਂਦਿਆਂ ਨੂੰ ਹੀ ਡਿਪਟੀ ਸੀਐਮ ਮਿਲ ਗਿਆ, ਆਉਂਦੇ ਡਿਪਟੀ ਸੀਐਮ ਬਣ ਗਏ। ਉਹਨਾਂ ਨੇ ਧਰਤੀ ਤੇ ਕਦੇ ਜਾ ਕੇ ਨਹੀਂ ਦੇਖਿਆ ਥੱਲੇ ਵੀ ਸੌ ਤੋਂ ਥੱਲੇ ਵੀ ਗਿਣਤੀ ਹੁੰਦੀ ਹੈ, ਉਹਨਾਂ ਦੀ ਗਿਣਤੀ ਸੌ ਤੋਂ ਉੱਪਰ ਸ਼ੁਰੂ ਹੁੰਦੀ ਹੈ। ਸੋ ਇਸ ਕਰਕੇ ਅਸੀਂ ਕਿਉਂਕਿ ਆਏ ਹਾਂ ਤੁਹਾਡੇ ਵਰਗੇ, ਇਸ ਤਾਂ ਆਮ ਘਰਾਂ ਚੋਂ ਆਏ ਹਾਂ, ਮਤਲਬ ਅਸੀਂ ਵੀ ਨੌਕਰੀਆਂ ਵਾਸਤੇ ਅਰਜ਼ੀਆਂ ਦਿੱਤੀਆਂ ਹੋਈਆਂ। ਚਲੋ ਮੈਂ ਤਾਂ ਕਲਾਕਾਰ ਦੇ ਤੌਰ ਤੇ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ ਪੜ੍ਹਦੇ ਪੜ੍ਹਦੇ ਪਲੱਸ ਟੂ 'ਚ ਮੈਂ ਤਾਂ ਸਟਾਰ ਬਣਾਤਾ ਸੀ ਤੁਸੀਂ, ਨਹੀਂ ਤਾਂ ਹੁੰਦਾ ਮੈਂ ਵੀ ਇੱਥੇ ਹੁੰਦਾ ਹੁਣ ਕਿਤੇ ਨਾ ਕਿਤੇ, ਮਤਲਬ ਕਿਸੇ ਅਰਜੀ ਉਰਜੀ ਦਿੱਤੀ ਹੁੰਦੀ, ਬੀ ਕਾਮ ਬੀ ਕਾਮ ਕਰਦੇ ਸੀ, ਕੋਈ ਬੈਂਕ ਬੂੰਕ 'ਚ ਲੋਕਾਂ ਦੇ ਪੈਸੇ ਗਿਣੀ ਜਾਂਦੇ ਹੈ ਨਾ, ਤੇ ਲੋਕਾਂ ਦੇ ਪੈਸੇ ਗਿਣ ਕੇ ਆਪ ਤੰਗ ਹੋ ਕੇ ਉਹਨਾਂ ਨੂੰ ਦੇਈ ਜਾਂਦੇ ਵੀ ਇਹ ਸਾਡੇ ਕੋਲ ਕਿਉਂ ਨਹੀਂ ਹੈਗੇ, ਹੈ ਨਾ। ਸੋ ਇਹ ਜਿਹੜਾ ਖੁਸ਼ੀ ਹੈ ਜਿਹੜੀ ਨੌਕਰੀ ਮਿਲਣ ਦੀ, ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈਗੀ।
ਐਜੂਕੇਟਰ ਅਮਨ ਕੰਬੋਜ ਜੀ, ਉਸ ਦੇ ਨਾਲ ਹੀ ਸਾਡੇ ਆਪਰੇਸ਼ਨ ਥੀਏਟਰ ਅਸਿਸਟੈਂਟ ਦਿਵਿਆ ਪਾਂਡੇ ਜੀ, ਉਸ ਦੇ ਨਾਲ ਹੀ ਹਰਪ੍ਰੀਤ ਕੌਰ।